ਫਤਿਹ। ਸਾਡੇ ਪਿੰਡ ਨਗਰ ਪੋਹੀੜ ਵਿੱਚ ਸਾਰੀਆਂ ਸੰਗਤਾਂ ਰਲ ਮਿਲ ਕੇ 17-18 ਸਾਲਾਂ ਤੋਂ ਅਖੰਡ ਪਾਠ ਸਾਹਿਬ ਕਰਵਾਉਂਦੀਆਂ ਨੇ, ਜਿਹਦੇ ਵਿੱਚ ਸਾਰੀਆਂ ਸੰਗਤਾਂ ਰਲ ਮਿਲ ਕੇ ਸੇਵਾ ਕਰਦੀਆਂ ਨੇ, ਸ਼ਰਧਾ ਭਾਵਨਾ ਦਿਖਾਉਂਦੀਆਂ ਨੇ ਤੇ ਸਾਰਾ ਕਾਰਜ ਬਿਨਾਂ ਕਿਸੇ ਵਿਘਨ ਦੇ ਮਦਦ ਨਾਲ ਨੇਪਰੇ ਚਾੜਦੀਆਂ ਨੇ। ਇਹ ਸਾਰਾ ਕਾਰਜ ਸਾਰਾ ਪ੍ਰੇਮ ਨਾਲ, ਪਿਆਰ ਨਾਲ ਸੰਪੂਰਨ ਹੋ ਜਾਂਦਾ ਹੈ ਹਰ ਸਾਲ ਦੀ ਤਰ੍ਹਾਂ।
ਨਗਰ ਦੀ ਸੁੱਖ
ਇਹ ਸਾਰਾ
ਕੋਈ ਨਹੀਂ, ਤੁਸੀਂ ਦਰਵਾਜ਼ੇ 'ਚ ਅਖੰਡ ਪਾਠ ਸਾਹਿਬ ਕਰਾ ਦਿਆ ਕਰੋ, ਲੰਗਰ ਚਲਾ ਦਿਆ ਕਰੋ। ਉਸ ਤੋਂ ਬਾਅਦ ਫਿਰ 17-18 ਸਾਲ ਹੋ ਗਏ, ਕਿਰਪਾ ਮਾਲਕ ਦੀ, ਹੁਣ ਨਗਰ 'ਚ ਸੁੱਖ ਸ਼ਾਂਤੀ ਰਹਿੰਦੀ ਆ, ਫਸਲਵਾੜੀ ਤੇ ਵੀ ਉਦਾਂ ਵੀ।
3 ਦਿਨ ਦਾ ਕਿਹੜਾ ਲੰਗਰ ਹੁੰਦਾ, ਹਲਵਾਈ ਤਕਰੀਬਨ ਇੱਥੇ ਹੀ ਰਹਿੰਦੇ ਨੇ ਕਿ ਤੇ ਆ ਸੇਵਾਦਾਰ ਕਿਹੜੇ ਤੁਸੀਂ ਦੇਖ ਸਕਦੇ ਹੋ, ਸੇਵਾਦਾਰਾਂ ਦਾ ਪੱਕਾ ਇੱਥੇ ਟਾਈਮ ਹੈਗਾ। ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ। ਅੱਜ ਪਹੁੰਚੇ ਹੋਏਗੇ ਮੇਰੇ ਪਿੰਡ ਦੇ ਵਿੱਚ, ਪੋਹੀੜ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿ ਵੀ ਸਾਡੇ ਪਿੰਡ ਦੇ ਵਿੱਚ ਹਰੇਕ ਸਾਲ ਲੰਗਰ ਲੱਗਦਾ ਵਗਾ ਤੇ ਆਪਾਂ ਗੱਲਬਾਤ ਕਰਾਂਗੇ ਪ੍ਰਧਾਨ ਸਾਹਿਬ, ਸਾਡੇ ਪਿੰਡ ਦੇ ਸੁਖਦਾਸਨ ਸਿੰਘ ਸਾਬਕਾ ਸਰਪੰਚ, ਇਹਨਾਂ ਨਾਲ ਗੱਲਬਾਤ ਕਰਦੇ ਆ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਕਿੰਨਾ ਟਾਈਮ ਹੋ ਗਿਆ?
ਵਾਹਿਗੁਰੂ ਜੀ ਕੀ ਫਤਿਹ।
ਕਿੰਨਾ ਟਾਈਮ ਹੋ ਗਿਆ ਜੀ ਆਪਾਂ ਨੂੰ ਲੰਗਰ ਲਾਉਂਦਿਆਂ ਨੂੰ ਇੱਥੇ?
ਇਹ ਤਕਰੀਬਨ 17-18 ਸਾਲ ਹੋ ਗਏ।
ਪਿੰਡ ਦੇ ਸਹਿਯੋਗ ਨਾਲ ਲੱਗਦਾ ਜੀ?
ਪਿੰਡ ਦੇ ਸਹਿਯੋਗ ਨਾਲ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਇੱਥੇ ਕੋਈ ਧੜੇਬੰਦੀ ਨਹੀਂ ਹੈ, ਸਾਰੇ ਧਰਮਾਂ ਦਾ ਸਾਂਝਾ ਇਹ ਮੁੱਖ ਦਰਵਾਜ਼ਾ।
ਠੀਕ ਆ ਜੀ। ਠੀਕ ਆ ਜੀ।
ਇੱਥੇ ਹਰ ਸਾਲ ਲੰਗਰ ਵੀ ਚੱਲਦਾ ਤੇ ਸੇਵਾ ਵੀ ਸੰਗਤ ਬਹੁਤ ਕਰਦੀ ਹੈ।
ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਚੱਲਦਾ ਵਗਾ ਆਪਣਾ ਲੰਗਰ।
ਰਾੜਾ ਸਾਹਿਬ ਤੋਂ ਸੰਤ ਬਾਬਾ ਤੇਜਾ Singh g ਉਹ ਆਸ਼ੀਰਵਾਦ ਲੈ ਕੇ ਸ਼ੁਰੂ ਕਰਿਆ ਸੀ। ਜਦ ਆਪਣੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਮੌਤਾਂ ਹੋਈਆਂ ਸੀਗੀਆਂ ਨੌਜਵਾਨ, ਤੇ ਸਾਰੇ ਪਿੰਡ ਵਾਲੇ ਇਕੱਠੇ ਹੋ ਕੇ ਆਪਾਂ ਜਾ ਕੇ ਬੇਨਤੀ ਕੀਤੀ ਮਹਾਰਾਜ ਨੂੰ, ਰਾੜਾ ਸਾਹਿਬ ਇੱਦਾਂ ਕਰਕੇ ਮਹਾਰਾਜ ਵੀ ਸਾਡੇ ਹੁੰਦੀਆਂ ਨੇ ਮੌਤਾਂ ਤੇ ਕਿਰਪਾ ਕਰੋ। ਉਹ ਕਹਿੰਦੇ ਵੀ ਕੋਈ ਨਹੀਂ, ਤੁਸੀਂ ਦਰਵਾਜ਼ੇ 'ਚ ਅਖੰਡ ਪਾਠ ਸਾਹਿਬ ਕਰਾ ਦਿਆ ਕਰੋ, ਲੰਗਰ ਚਲਾ ਦਿਆ ਕਰੋ। ਉਸ ਤੋਂ ਬਾਅਦ ਫਿਰ 17-18 ਸਾਲ ਹੋ ਗਏ, ਕਿਰਪਾ ਮਾਲਕ ਦੀ, ਹੁਣ ਨਗਰ 'ਚ ਸੁੱਖ ਸ਼ਾਂਤੀ ਰਹਿੰਦੀ ਆ, ਫਸਲਵਾੜੀ ਤੇ ਵੀ ਉਦਾਂ ਵੀ।
ਧੰਨਵਾਦ ਜੀ। ਇਹ ਸੀਗੇ ਸਾਡੇ ਸਰਪੰਚ ਸੁਖਦਰਸ਼ਨ Singh g.
ਹਾਂਜੀ, ਇਹ ਪਿੰਡ ਦੇ ਸਾਰੇ ਸਹਿਯੋਗ ਦੇ ਨਾਲ, ਸਭ ਧਰਮਾਂ ਤੋਂ ਕੋਈ ਧੜੇਬੰਦੀ ਨਹੀਂ ਗੀ, ਸਭ ਤੋਂ ਉੱਪਰ ਉੱਠ ਕੇ ਯਾਨੀ ਸਾਰੇ ਪਿੰਡ ਦੇ ਸਹਿਯੋਗ ਨਾਲ ਲੰਗਰ 3 ਦਿਨ ਚਲਾਏ ਜਾਂਦੇ ਨੇ। ਸਾਰੀ ਸੰਗਤ ਲੰਘਦੀ ਵੜਦੀ ਹੋਰ ਸਾਰੀ ਛਕ ਕੇ ਜਾਂਦੀ ਹੈ। ਮੁੱਖ ਦਰਵਾਜ਼ਾ ਪਿੰਡ ਪੋਹੀੜ ਦਾ ਸਭ ਦਾ ਸਾਂਝਾ ਵਾ, ਇੱਥੇ ਕੋਈ ਜਾਤ ਪਾਤ ਨਹੀਂ, ਕੋਈ ਕੁਛ ਨਹੀਂ, ਸਭ ਇੱਥੇ ਸਾਰੇ ਵੀਰ ਭੈਣਾਂ ਸਭ ਇੱਥੇ ਸੇਵਾ ਕਰਦੇ ਆ।
ਵਾਹਿਗੁਰੂ ਜੀ ਕੀ ਫਤਿਹ।
ਸਾਡੇ ਪਿੰਡ ਨਗਰ ਪੋਹੀੜ ਵਿੱਚ ਅਸੀਂ ਸਾਰੀਆਂ ਸੰਗਤਾਂ ਰਲ ਮਿਲ ਕੇ 17-18 ਸਾਲਾਂ ਤੋਂ ਅਖੰਡ ਪਾਠ ਸਾਹਿਬ ਕਰਵਾਉਂਦੀਆਂ ਨੇ, ਜਿਹਦੇ ਵਿੱਚ ਸਾਰੀਆਂ ਸੰਗਤਾਂ ਰਲ ਮਿਲ ਕੇ ਸੇਵਾ ਕਰਦੀਆਂ ਨੇ, ਸ਼ਰਧਾ ਭਾਵਨਾ ਦਿਖਾਉਂਦੀਆਂ ਨੇ ਤੇ ਸਾਰਾ ਕਾਰਜ ਬਿਨਾਂ ਕਿਸੇ ਵਿਘਨ ਦੇ ਮਦਦ ਨਾਲ ਨੇਪਰੇ ਚਾੜ੍ਹਦੀਆਂ ਨੇ। ਇਹ ਸਾਰਾ ਕਾਰਜ ਸਾਰਾ ਪ੍ਰੇਮ ਨਾਲ, ਪਿਆਰ ਨਾਲ ਸੰਪੂਰਨ ਹੋ ਜਾਂਦਾ ਹੈ ਹਰ ਸਾਲ ਦੀ ਤਰ੍ਹਾਂ।
ਨਗਰ ਦੀ ਸੁੱਖ ਸ਼ਾਂਤੀ।
ਇਹ ਸਾਰਾ ਪਾਠ ਜਿਹੜਾ ਹੈ, ਇਹ ਨਗਰ ਦੀ ਸੁੱਖ ਸ਼ਾਂਤੀ ਵਾਸਤੇ ਸਾਰੀਆਂ ਸੰਗਤਾਂ ਕਰਵਾਉਂਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।